ਦੋਸਤੋ, ਬੁਢਾਪੇ ਦੇ ਵਿੱਚ ਸਾਰੇ ਲੋਕਾਂ ਨੂੰ ਇਹ ਆਸ ਹੁੰਦੀ ਹੈ ਕਿ ਉਹਨਾਂ ਨੂੰ ਪੈਨਸ਼ਨ ਮਿਲੇ, ਪਰ ਮੁਲਾਜ਼ਮਾਂ ਦੇ ਵਿੱਚ ਪੈਨਸ਼ਨ ਦੇ ਕੁਝ ਜਿਹੜੇ ਮਸਲੇ ਹਮੇਸ਼ਾ ਹੀ ਰਹਿੰਦੇ ਆ ਤੇ ਮੁਲਾਜ਼ਮ ਹੀ ਆਮ ਤੌਰ ਦੇ ਉੱਤੇ ਪੈਨਸ਼ਨਰਾਂ ਦੀ ਗੱਲ ਕਰਦੇ ਆ ਤੇ ਪੈਨਸ਼ਨ ਬਾਰੇ ਵੀ ਇਹੀ ਮੁਲਾਜ਼ਮ ਕੰਮ ਕਰਦੇ ਆ, ਗੱਲ ਕਰਦੇ ਆ। ਆਮ ਲੋਕਾਂ ਨੂੰ ਕਦੀ ਵੀ ਪੈਨਸ਼ਨ ਦੇ ਲਾਭ ਨਹੀਂ ਮਿਲਦੇ। ਹਾਲਾਂਕਿ ਵਿਕਸਿਤ ਦੇਸ਼ਾਂ ਦੇ ਵਿੱਚ ਆਮ ਲੋਕਾਂ ਨੂੰ ਵੀ ਪੈਨਸ਼ਨ ਮਿਲਦੀ ਆ, ਚਾਹੇ ਉਹ ਮਤਲਬ ਆਪਣੇ ਕੰਮ ਕਾਰ ਕਰਦੇ ਹੋਣ, ਉਹਨਾਂ ਦੀਆਂ ਜਿਹੜੀਆਂ ਕੋਈ ਕਟੌਤੀਆਂ ਜਾਂ ਉਹਨਾਂ ਦੇ ਕੋਈ ਟੈਕਸ ਵਗੈਰਾ ਲਏ ਹੁੰਦੇ ਆ। ਪਰ ਸਾਡੇ ਭਾਰਤ ਦੇ ਵਿੱਚ ਸਿਰਫ ਤੇ ਸਿਰਫ ਜਿਹੜੇ ਕੋਈ ਸਰਕਾਰੀ ਮੁਲਾਜ਼ਮ ਆਮ ਤੌਰ ਦੇ ਉੱਤੇ ਉਹਨਾਂ ਨੂੰ ਹੀ ਪੈਨਸ਼ਨ ਤੇ ਪੈਨਸ਼ਨ ਦੇ ਲਾਭ ਮਿਲਦੇ ਆ। ਉਹ ਵੀ ਹੁਣ ਪੂਰੀ ਤਰ੍ਹਾਂ ਨਹੀਂ ਮਿਲ ਰਹੇ। ਉਹਦੇ ਵਿੱਚ ਵੀ ਬਹੁਤ ਸਾਰੀਆਂ ਸਮੱਸਿਆਵਾਂ ਆਪਾਂ ਨੂੰ ਸਾਹਮਣੇ ਦੇਖਣ ਨੂੰ ਮਿਲਦੀਆਂ ਨੇ। ਅਸੀਂ ਅੱਜ ਕਸ਼ਟ ਦਿੱਤਾ ਪੈਨਸ਼ਨਰ ਡੇ ਦੇ ਮੌਕੇ ਦੇ ਉੱਤੇ, ਅੱਜ ਪੈਨਸ਼ਨਰਾਂ ਦਾ ਦਿਨ ਮਨਾਇਆ ਜਾ ਰਿਹਾ ਪੂਰੇ ਭਾਰਤ ਦੇ ਵਿੱਚ। ਉਸ ਮੌਕੇ ਦੇ ਉੱਤੇ, ਇਸ ਇਤਿਹਾਸਕ ਮੌਕੇ ਦੇ ਉੱਤੇ ਅਸੀਂ ਗੱਲ ਕਰਾਂਗੇ। ਸਾਡੇ ਨਾਲ ਦੋਨੋਂ ਮਹਿਮਾਨਾਂ ਦਾ ਨਾਮ ਪਛਾਣ ਕਰਵਾ ਦਿਆਂ। ਸਾਡੇ ਨਾਲ ਪੰਜਾਬ ਸਬਆਰਡੀਨੇਟ ਸਰਵਿਸ ਫੈਡਰੇਸ਼ਨ ਦੇ ਸੂਬੇ ਦੇ ਪ੍ਰਧਾਨ ਸਾਥੀ ਸਤੀਸ਼,
ਬਹੁਤ ਬਹੁਤ ਮਿਹਰਬਾਨੀ, ਧੰਨਵਾਦ ਜੀ।
ਦੂਜੇ ਮਹਿਮਾਨ ਸਾਡੇ ਜਿਹੜੇ ਜਿਨ੍ਹਾਂ ਦਾ ਨਾਮ ਕੁਲਵਰਨ ਸਿੰਘ ਜੀ ਆ ਤੇ ਇਹ ਪੰਜਾਬ ਪੈਨਸ਼ਨਰਸ ਕਨਫੈਡਰੇਸ਼ਨ ਦੇ ਜਨਰਲ ਸਕੱਤਰ ਨੇ। ਜੀ ਆਇਆਂ ਜੀ।
ਧੰਨਵਾਦ ਜੀ ਸਰਬਜੀਤ ਜੀ।
ਦੋਨਾਂ ਮਹਿਮਾਨਾਂ ਨੂੰ ਜੀ ਆਇਆਂ ਇੱਕ ਵਾਰ ਫੇਰ ਤੋਂ, ਤੇ ਜਾਣਨਾ ਚਾਹਾਂਗੇ ਕੁਲਵੰਤ ਸਿੰਘ ਜੀ ਕੋਲੋਂ ਵੀ ਇਸ ਦਿਨ ਦਾ ਇਤਿਹਾਸ ਕੀ ਆ ਤੇ ਇਹ ਕਿਉਂ ਮਨਾਇਆ ਜਾਂਦਾ ਜੀ ਇਹ ਦਿਨ?
ਗਿੱਲ ਸਾਹਿਬ, ਇਹ 17 ਦਸੰਬਰ ਦਾ ਜਿਹੜਾ ਦਿਨ ਵਾ, ਇਹ ਪੈਨਸ਼ਨਰ ਦਿਵਸ ਦੇ ਤੌਰ ਤੇ ਮਨਾਇਆ ਜਾਂਦਾ ਪੂਰੇ ਦੇਸ਼ ਵਿੱਚ। ਇਸ ਦਿਨ ਜਿਹੜੀ ਪੁਰਾਣੀ ਪੈਨਸ਼ਨ ਸਕੀਮ ਸੀ, ਇਹ 1972 ਵਿੱਚ ਸ਼ੁਰੂ ਹੋਈ ਸੀ ਤੇ ਇਹ 17 ਦਸੰਬਰ 1982 ਨੂੰ ਸੁਪਰੀਮ ਕੋਰਟ ਨੇ ਵਰਡਿਕਟ ਦਿੱਤੀ ਸੀ ਵੀ ਇਹ ਜਿਹੜੀ ਪੈਨਸ਼ਨ ਵਾ, ਇਹ ਸਰਕਾਰ ਦੀ ਡਿਸਕ੍ਰੀਸ਼ਨਰੀ ਪਾਵਰ ਨਹੀਂ, ਇਹ ਦਾਨ ਨਹੀਂ, ਇਹ ਪੈਨਸ਼ਨਰ ਦਾ ਹੱਕ ਵਾ। ਇਹ ਵਰਡਿਕਟ ਦੇਣ ਕਰਕੇ ਇਹ ਇਤਿਹਾਸਕ ਦਿਨ ਜਿਹੜਾ ਬਣ ਗਿਆ ਤੇ ਪੂਰੇ ਦੇਸ਼ ਦੇ ਵਿੱਚ 17 ਦਸੰਬਰ ਦਾ ਦਿਨ ਮਨਾਇਆ ਜਾਂਦਾ। ਇੱਥੇ ਮੈਂ ਮਾੜਾ ਜਿਹਾ ਦੱਸ ਦਿਆਂ ਕਿ ਇਹ ਜਿਹੜੀ ਪੁਰਾਣੀ ਪੈਨਸ਼ਨ ਸਕੀਮ ਆ, ਇਹ ਸਾਰੀਆਂ ਪੈਨਸ਼ਨ ਸਕੀਮਾਂ ਵਿੱਚੋਂ ਚੰਗੀ ਸਕੀਮ ਆ। ਇਹਦੇ ਨਾਲ ਪੈਨਸ਼ਨਰ ਨੂੰ ਉਹਦੀ ਇੱਕ ਬੇਸਿਕ ਜਿਹੜੀ ਆ, ਮੁਲਾਜ਼ਮਤ ਵੇਲੇ ਜਿਹੜੀ ਬੇਸਿਕ ਲੈਂਦਾ ਸੀ, ਉਹਦੇ 50% ਦੇ ਬਰਾਬਰ ਜਿਹੜੀ ਆ ਪਲੱਸ ਡੀਏ ਰਲਾ ਕੇ ਜਿਹੜੀ ਪੈਨਸ਼ਨ ਮਿਲਦੀ ਆ, ਤੇ ਜਿਹਦੇ ਨਾਲ ਪੈਨਸ਼ਨਰ ਦਾ ਗੁਜ਼ਾਰਾ ਜਿਹੜਾ ਆ ਆਪਣੀ ਜ਼ਿੰਦਗੀ ਵਿੱਚ ਜ਼ਰੂਰੀ ਲੋੜਾਂ ਜਿਹੜੀਆਂ ਆ, ਇਹਨਾਂ ਪੂਰੀਆਂ ਹੋ ਜਾਂਦੀਆਂ। ਇਸ ਤੋਂ ਬਿਨਾਂ ਇਹ ਜਿਹੜੀ EPF ਜਿਹੜੀ ਆ, ਉਹਦੇ ਪੈਨਸ਼ਨਰ ਹੈਗੇ ਆ, ਕੁਛ ਜਿਹੜੇ ਆ NPS ਜਾਂ UPS ਜਿਹੜੇ 114 ਤੋਂ ਬਾਅਦ ਮੁਲਾਜ਼ਮ ਭਰਤੀ ਹੋਏ ਉਹਨਾਂ ਤੇ ਹੈ।
ਤੇ ਅੱਜ ਜਿਹੜੀ ਆ ਇਹਦਾ ਜਿਹੜਾ ਮਤਲਬ ਇਸ ਇਤਿਹਾਸਕ ਪਿਛੋਕੜ ਤਾਂ ਇਹੀ ਆ ਕਿ ਇਹ ਪੈਨਸ਼ਨ ਜਿਹੜੀ ਆ 1972 'ਚ ਸ਼ੁਰੂ ਹੋਈ ਸੀ ਤੇ ਅੱਜ ਜਿਹੜੀਆਂ ਦੂਸਰੀਆਂ ਸਾਰੀਆਂ ਪੈਨਸ਼ਨ ਸਕੀਮਾਂ, ਚਾਹੇ EPF, ਚਾਹੇ NPS ਜਾਂ UPS, ਉਹਨਾਂ ਸਾਰੀਆਂ ਚੋਂ ਵਧੀਆ ਆ। ਤੇ ਅੱਜ ਮੁਲਾਜ਼ਮ ਇਹ ਚਾਹੁੰਦਾ ਆ ਕਿ ਉਹਨੂੰ OPS, ਪੁਰਾਣੀ ਪੈਨਸ਼ਨ ਸਕੀਮ ਹੀ ਮਿਲੇ।
ਜਿਹਦੇ ਕਰਕੇ ਵੀ ਮਨਾ ਰਹੇ ਆ, ਇਹ ਕਿਸੇ ਸੂਬੇ ਵਿੱਚ ਅੱਜ ਵੀ ਹੋਰ ਕਿਸੇ 'ਚ ਲਾਗੂ ਹੈ?
ਪੁਰਾਣੀ ਪੈਨਸ਼ਨ ਜਿਹੜੀ ਆ ਇਹ 1/1/4 ਤੋਂ ਪਹਿਲਿਆਂ ਤੇ ਇੱਕ ਤਾਂ ਲਾਗੂ ਹੈ ਪੰਜਾਬ ਵਿੱਚ, ਬਾਕੀ ਹਿਮਾਚਲ ਨੇ ਵਿੱਚ ਪਹਿਲਾਂ ਬੰਦ ਕਰ ਦਿੱਤੀ ਸੀ, ਮੁੜ ਕੇ ਫਿਰ ਹਿਮਾਚਲ ਦੀ ਜਦੋਂ ਕਾਂਗਰਸ ਸਰਕਾਰ ਇਸ ਵਾਰ ਬਣੀ, ਉਸਨੇ ਦੁਬਾਰਾ ਚਾਲੂ ਕੀਤੀ ਸੀ। ਪਰ ਕਸ਼ਮਕਸ਼ ਹੈ, ਰਾਜਸਥਾਨ ਵਿੱਚ ਪੁਰਾਣੀ ਪੈਨਸ਼ਨ ਕਾਂਗਰਸ ਨੇ ਦੁਬਾਰਾ ਸ਼ੁਰੂ ਕਰਤੀ ਸੀ, ਮੁੜ ਕੇ ਫਿਰ BJP ਸਰਕਾਰ ਬਣੀ, ਉਹਨੇ ਫਿਰ ਵਾਪਸ ਲੈ ਲਈ। ਇਸ ਤਰ੍ਹਾਂ ਕਸ਼ਮਕਸ਼ ਚੱਲ ਰਹੀ ਆ। ਤਾਂ ਇਹ ਕੁਝ ਸੂਬਿਆਂ ਵਿੱਚ ਜਿਹੜੀ ਆ, ਵੈਸਟ ਬੰਗਾਲ ਦੇ ਵਿੱਚ ਵੀ ਚੱਲ ਰਹੀ ਆ। ਤਾਂ ਇਹ ਮਤਲਬ ਬਹੁਤ ਥੋੜੇ ਸੂਬਿਆਂ ਵਿੱਚ ਇਹ ਪੁਰਾਣੀ ਪੈਨਸ਼ਨ ਸਕੀਮ ਆ, ਬਾਕੀ ਨਵੀਂ ਪੈਨਸ਼ਨ ਸਕੀਮ ਜਿਹੜੀ NPS ਹੀ ਬਹੁਤੇ ਸੂਬਿਆਂ ਦੇ ਵਿੱਚ ਲਾਗੂ ਹੈ।
ਠੀਕ ਹੈ ਜੀ। ਰਾਣਾ ਜੀ, ਥੋੜ੍ਹਾ ਜਿਹਾ ਦੱਸਿਓ ਵੀ ਇਹ ਜਿਹੜੀ ਨਵੀਂ ਸਕੀਮ ਜਿਹੜੀ ਹੁਣ ਲਾਗੂ ਕੀਤੀ ਆ, ਇਹਦੇ ਨਾਲ ਕੀ ਮਸਲੇ ਜਿਹੜੇ ਆ ਉਹ ਪੈਦਾ ਹੋ ਰਹੇ ਆ ਮੁਲਾਜ਼ਮਾਂ ਦੇ ਵਿੱਚ, ਜਿਹਦੇ ਤੇ ਆਪਾਂ ਇਹ ਮੰਗ ਕਰਦੇ ਆਉਂਦੇ ਆ ਵੀ ਪੁਰਾਣੀ ਸਕੀਮ ਜਿਹੜੀ ਆ ਲਾਗੂ ਕੀਤੀ ਜਾਵੇ, ਨਵੀਂ ਜਿਹੜੀ ਆ ਉਹ ਉਹਦੇ ਵਿੱਚ ਕੁਝ ਘਾਟਾਂ ਕਮਜ਼ੋਰੀਆਂ ਤੇ ਆਖਰ ਹੋਣਗੀਆਂ ਹੀ, ਜਿਹੜਾ ਇਹਦੇ ਤੇ ਮਤਲਬ ਵਿਰੋਧ ਹੁੰਦਾ ਇਸ ਗੱਲ ਦਾ।
ਡਾਕਟਰ ਸਾਹਿਬ, ਬੇਨਤੀ ਇਸ ਤਰ੍ਹਾਂ ਵੀ ਜਿਹੜੀ ਪੁਰਾਣੀ ਪੈਨਸ਼ਨ ਸਕੀਮ ਹੈ, ਉਹਦੇ ਵਿੱਚ EMPLOYEE ਨੂੰ ਕੁਝ ਵੀ ਕੰਟਰੀਬਿਊਟ ਨਹੀਂ ਕਰਨਾ ਪੈਂਦਾ। ਜਿਹੜੀ ਨਵੀਂ ਪੈਨਸ਼ਨ ਸਕੀਮ ਹੈ, ਇਹਦੇ ਵਿੱਚ EMPLOYEE ਨੂੰ ਕੰਟਰੀਬਿਊਟ ਕਰਨਾ ਪੈਂਦਾ ਹੈ ਤੇ ਉਹਦਾ ਜਿਹੜਾ ਪੈਸਾ ਹੈ, ਮੁੱਖ ਤੌਰ ਦੇ ਉੱਤੇ ਉਹ ਪੈਸਾ ਸਾਰਾ ਸ਼ੇਅਰ ਮਾਰਕੀਟ ਵਿੱਚ ਜਾਂਦਾ ਹੈ, ਕਿਉਂਕਿ ਜਿਹੜਾ Pension Fund Regulatory Development Authority ਜਿਹੜੀ ਸੀਗੀ, ਉਹ ਬਾਅਦ ਚ ਐਕਟ ਦੇ ਵਿੱਚ ਚੇਂਜ ਹੋ ਗਈ ਸੀਗੀ। PFRDA ਇਸ ਵੇਲੇ ਐਕਟ ਹੈ ਜਿਹੜਾ ਬਣਿਆ ਹੋਇਆ, ਉਹ ਸਾਰਾ ਪੈਸਾ ਸ਼ੇਅਰ ਮਾਰਕੀਟ 'ਚ ਲਾਉਂਦਾ ਹੈ। ਜਦੋਂ ਪੈਸਾ ਸ਼ੇਅਰ ਮਾਰਕੀਟ 'ਚ ਲਾਉਂਦਾ ਹੈ, ਸ਼ੇਅਰ ਮਾਰਕੀਟ ਦਾ ਉਤਰਾਅ ਚੜ੍ਹਾਅ ਸਾਰਾ ਮਾਰਕੀਟ ਤੇ ਡਿਪੈਂਡ ਕਰਦਾ ਹੈ। ਇਸ ਕਰਕੇ ਇਹ ਪੈਨਸ਼ਨ ਜਿਹੜੀ ਹੈ ਬਿਲਕੁਲ ਹੀ ਨਾ ਵਾਜਬ ਪੈਨਸ਼ਨ ਹੈ ਤੇ ਇਹਦੀ ਕੋਈ ਗਰੰਟੀ ਨਹੀਂ ਇਸ ਪੈਨਸ਼ਨ ਦੀ, ਕਿਉਂਕਿ ਜਿਹੜੀ ਪੁਰਾਣੀ ਪੈਨਸ਼ਨ ਹੈ ਉਹਦੇ ਵਿੱਚ ਜਦੋਂ ਬੰਦਾ ਸੇਵਾ ਮੁਕਤ ਹੁੰਦਾ ਹੈ, ਲਗਭਗ ਉਹਦੀ ਤਨਖਾਹ ਦਾ 50% ਉਹਨੂੰ ਪੈਨਸ਼ਨ ਦੇ ਰੂਪ ਚ ਬਾਅਦ ਚ ਮਿਲਦਾ ਹੈ। ਇੱਥੇ ਇਸ ਪੈਨਸ਼ਨ ਦੀ ਕੋਈ ਗਰੰਟੀ ਨਹੀਂ ਹੈ ਤੇ ਇਸ ਕਰਕੇ ਇਸ ਪੈਨਸ਼ਨ ਦਾ ਵਿਰੋਧ ਹੋ ਰਿਹਾ ਹੈ ਤੇ ਸਮੁੱਚੇ ਦੇਸ਼ ਦੇ ਵਿੱਚ ਹੀ ਦਾ ਪੈਨਸ਼ਨ ਦਾ ਅੱਜ ਜਿਹੜਾ ਇਸ਼ੂ ਹੈ, ਇਹ ਇਕੱਲਾ EMPLOYEE ਦਾ ਇਸ਼ੂ ਨਹੀਂ ਰਿਹਾ, ਇਹ ਇੱਕ ਰਾਜਨੀਤਿਕ ਮੁੱਦਾ ਬਣ ਕੇ ਉੱਭਰ ਰਿਹਾ, ਜਿਹਦੇ ਤੇ ਅੱਜ ਵੱਖ-ਵੱਖ ਸਟੇਟਾਂ ਦੇ ਅੰਦਰ ਇਲੈਕਸ਼ਨ ਲੜੇ ਜਾ ਰਹੇ ਇਸ ਮੁੱਦੇ ਦੇ ਉੱਤੇ। ਇਸ ਕਰਕੇ ਜਿਵੇਂ ਅਸੀਂ ਪਹਿਲਾਂ ਕਹਿੰਦੇ ਆ ਵੀ ਪੈਨਸ਼ਨ ਇਕੱਲੀ EMPLOYEE ਨੂੰ ਨਹੀਂ, ਪੈਨਸ਼ਨ ਤਾਂ ਸਮੁੱਚੇ ਲੋਕਾਂ ਨੂੰ ਮਿਲਣੀ। ਪੈਨਸ਼ਨ ਆਪਾਂ ਅਸੀਂ ਇਸ ਕਰਕੇ ਪੁਰਾਣੀ ਮੰਗਦੇ ਆ ਕਿਉਂ ਨਵੀਂ ਜਿਹੜੀ ਪੈਨਸ਼ਨ ਸਕੀਮ ਹੈ, ਇਹਦੇ ਵਿੱਚ EMPLOYEE ਨੂੰ ਕੰਟਰੀਬਿਊਟ ਕਰਨਾ ਪੈਂਦਾ ਹੈ ਪੈਸਾ।
ਤੇ ਇਹਦੇ ਵਿੱਚ ਜਿਹੜਾ ਪੈਸਾ ਹੈ ਉਹ ਸ਼ੇਅਰ ਮਾਰਕੀਟ 'ਚ ਲੱਗਦਾ। ਜਿਹੜਾ PFRDA ਜਿਹੜਾ ਐਕਟ ਬਣਿਆ ਹੈ, ਉਹ ਪੈਸੇ ਨੂੰ ਸ਼ੇਅਰ ਮਾਰਕੀਟ 'ਚ ਲਾਉਂਦਾ ਹੈ ਤੇ ਸ਼ੇਅਰ ਮਾਰਕੀਟ ਦੇ ਉਤਰਾਅ ਚੜ੍ਹਾਅ ਤੇ ਪੈਨਸ਼ਨ ਜਿਹੜੀ ਹੈ ਨਿਰਭਰ ਕਰਦੀ ਹੈ। ਤੇ ਇਹ ਬਿਲਕੁਲ ਹੀ ਨਾ ਮਾਤਰ ਪੈਨਸ਼ਨ ਮਿਲਦੀ ਹੈ, ਗੁਜ਼ਾਰੇਯੋਗ ਪੈਨਸ਼ਨ ਨਹੀਂ ਹੈ। ਜਿਹੜੇ ਹੁਣ ਸੇਵਾ ਮੁਕਤ ਹੁੰਦੇ ਆ, ਉਹਨਾਂ ਨੂੰ ਸਿਰਫ 2000, 2500, 3000 ਦਾ ਪੈਨਸ਼ਨ ਮਿਲਦੀ ਹੈ। ਇਸ ਕਰਕੇ ਜਿਹੜੀ ਪੁਰਾਣੀ ਪੈਨਸ਼ਨ ਹੈ, ਜਿਹਨੂੰ ਅਸੀਂ ਡੈਫੀਨੇਟ ਪੈਨਸ਼ਨ ਕਹਿੰਦੇ ਆ, ਇਹੀ ਹੀ ਲਾਹੇਵੰਦ ਹੈ। ਇਸ ਵੇਲੇ ਅਸੀਂ ਇਸ ਗੱਲ ਦੀ ਕਰ ਰਹੇ ਹਾਂ, ਜਿਹੜੀ 1/1/4 ਤੋਂ ਬਾਅਦ ਕੇਂਦਰ ਸਰਕਾਰ ਨੇ ਤੇ ਵੱਖ-ਵੱਖ ਸੂਬਾ ਸਰਕਾਰਾਂ ਨੇ ਜਿਹੜੀ ਨਵੀਂ ਪੈਨਸ਼ਨ ਸਕੀਮ ਲਾਗੂ ਕੀਤੀ ਹੈ, ਇਸ ਪੈਨਸ਼ਨ ਦਾ ਵਿਰੋਧ ਅੱਜ ਇਕੱਲੇ EMPLOYEE ਨਹੀਂ ਕਰ ਰਹੇ, ਇਹ ਇੱਕ ਰਾਜਨੀਤਿਕ ਮੁੱਦਾ ਬਣ ਕੇ ਉੱਭਰਿਆ, ਜਿਹਦੇ ਤੇ ਵੱਖ-ਵੱਖ ਰਾਜਨੀਤਿਕ ਪਾਰਟੀਆਂ ਵੱਖ-ਵੱਖ ਸਟੇਟਾਂ 'ਚ ਇਲੈਕਸ਼ਨ ਲੜ ਰਹੀਆਂ। ਕਿਉਂਕਿ ਜਿਹੜੀ ਨਵੀਂ ਪੈਨਸ਼ਨ ਹੈ ਇਹ ਕੋਈ ਲਾਹੇਵੰਦ ਨਹੀਂ, ਇਹਦੇ ਵਿੱਚ EMPLOYEE ਨੂੰ ਕੰਟਰੀਬਿਊਟ ਕਰਨਾ ਪੈਂਦਾ ਹੈ ਪੈਸਾ, ਤੇ ਜਿਹੜੀ ਪੁਰਾਣੀ ਪੈਨਸ਼ਨ ਹੈ ਉਹਦੇ ਵਿੱਚ EMPLOYEE ਨੂੰ ਕੋਈ ਪੈਸਾ ਕੰਟਰੀਬਿਊਟ ਨਹੀਂ ਕਰਨਾ ਪੈਂਦਾ। ਤੇ ਜਿਹੜਾ ਇਹ ਪੈਸਾ ਹੈ, ਇਹਨੂੰ PFRDA ਜਿਹੜਾ ਇੱਕ ਐਕਟ ਬਣਿਆ ਹੈ, ਇਸ ਪੈਸੇ ਨੂੰ ਉਹ ਸ਼ੇਅਰ ਮਾਰਕੀਟ ਦੇ ਵਿੱਚ ਲਾਉਂਦਾ ਹੈ ਤੇ ਇਹ ਜਿਹੜੀ ਨਵੀਂ ਪੈਨਸ਼ਨ ਹੈ ਇਹ ਸ਼ੇਅਰ ਮਾਰਕੀਟ ਦੇ ਉੱਤੇ ਡਿਪੈਂਡ ਕਰਦੀ ਹੈ। ਤੇ ਜਦੋਂ ਸ਼ੇਅਰ ਮਾਰਕੀਟ ਡਾਊਨ ਜਾਂਦੀ ਹੈ, ਪੈਨਸ਼ਨ ਡਿੱਗਦੀ ਹੈ, ਤੇ ਜਦੋਂ ਸ਼ੇਅਰ ਮਾਰਕੀਟ ਅਪ ਹੁੰਦੀ ਹੈ ਤਾਂ ਵੀ ਗੁਜ਼ਾਰੇਯੋਗ ਨਹੀਂ ਮਿਲਦੀ। ਇਸ ਕਰਕੇ ਸਮੁੱਚੇ ਪੰਜਾਬ ਦੇ ਨਹੀਂ, ਸਮੁੱਚੇ ਦੇਸ਼ ਦੇ ਲੋਕ ਜਿਹੜੇ ਹੈ ਪੁਰਾਣੀ ਪੈਨਸ਼ਨ ਦੀ ਜਿਹੜੀ ਮੰਗ ਕਰ ਰਹੇ ਹੈ ਤੇ ਪੁਰਾਣੀ ਪੈਨਸ਼ਨ ਹੀ ਲਾਗੂ ਹੋਣੀ ਚਾਹੀਦੀ ਹੈ।
ਜੀ ਕੁਲਵੰਤ ਸਿੰਘ ਜੀ, ਇੱਕ ਥੋੜਾ ਜਿਹਾ ਜਾਣਕਾਰੀ ਦਿਓ ਵੀ ਇਸ ਵੇਲੇ ਜਿਹੜੇ ਪੈਨਸ਼ਨਰਸ ਹੈਗੇ ਆ, ਇਹਨਾਂ ਦੇ ਕੋਈ ਲੋਕਲ ਕੋਈ ਮਸਲੇ ਜਿਹੜੇ ਸਰਕਾਰ ਗੋਚਰੇ ਹੋਣ, ਜਿਹਦੇ ਤੇ ਆਮ ਤੌਰ ਤੇ ਸਰਕਾਰਾਂ ਅਣਗਹਿਲੀ ਦਿਖਾਉਂਦੀਆਂ, ਇਦਾਂ ਦੇ ਕੋਈ ਮਸਲੇ ਹੈਗੇ ਆ ਜੀ?
ਹਾਂਜੀ, ਜਿਹੜੀ ਮੌਜੂਦਾ ਸਰਕਾਰ ਹੈ ਇਹ ਸਨ 22 ਵਿੱਚ ਹੋਂਦ ਚ ਆਈ, ਮਾਰਚ 22 ਚ। ਤੇ ਜਿਹੜੇ ਪੇ ਕਮਿਸ਼ਨ ਜਿਹਦੇ ਅਨੁਸਾਰ ਸਾਡੀਆਂ ਪੈਨਸ਼ਨਾਂ ਰਿਵਾਈਜ਼ ਹੋਣੀਆਂ ਸੀ, ਉਹ 1/1/16 ਤੋਂ ਲਾਗੂ ਕਰਨਾ ਸੀ, ਪਰ ਹੁਣ ਰਿਪੋਰਟ ਆਣ ਕੇ 30/4/21 ਨੂੰ ਦਿੱਤੀ। 30/4/21 ਨੂੰ ਉਸ ਵੇਲੇ ਕਾਂਗਰਸ ਸਰਕਾਰ ਸੀ, ਉਸਨੇ ਉਹ ਰਿਪੋਰਟ ਦੇ ਵਿੱਚ ਰਿਕਮੈਂਡ ਕੀਤਾ ਕਿ ਜਿਹੜੇ ਪੈਨਸ਼ਨਰ ਹੈਗੇ ਆ ਉਹਨਾਂ ਦੀ ਪੈਨਸ਼ਨ ਜਿਹੜੀ ਮਤਲਬ ਬੇਸਿਕ ਹੁੰਦੀ ਆ ਉਹਨੂੰ 2.59, 2.59 ਸਿੱਧਾ ਕਹਿ ਲਈਏ, 2.59 ਦੇ ਨਾਲ ਗੁਣਾਕ ਦੇ ਨਾਲ ਜਿਹੜੀ ਆ ਮਲਟੀਪਲਾਈ ਕਰਕੇ ਤਾਂ ਰਿਵਾਈਜ਼ ਕਰਨੀ। ਇੱਕ ਇਹ ਰਿਕਮੈਂਡ ਕੀਤਾ ਤੇ ਨਾਲ ਇੱਕ ਨੋਸ਼ਨਲ ਫਿਕਸੇਸ਼ਨ ਉਹਨੂੰ ਕਹਿੰਦੇ ਆ, ਉਹਦੇ ਵਿੱਚ ਜਿਹੜੀ ਆ ਉਹ ਪੇ ਗ੍ਰੇਡ ਸਕੇਲਾਂ ਦੇ ਅਨੁਸਾਰ ਜਿੰਨੀਆਂ ਇੰਕਰੀਮੈਂਟਾਂ ਹੁਣ ਲਈਆਂ ਉਨੀਆਂ ਇੰਕਰੀਮੈਂਟਾਂ ਨਵੇਂ 'ਚ ਦੇ ਕੇ ਫਿਕਸ ਕਰਨਾ, ਇਦਾਂ ਦਾ ਫਾਰਮੂਲਾ ਹੁੰਦਾ, ਉਹਨੂੰ ਨੋਸ਼ਨਲ ਫਿਕਸੇਸ਼ਨ ਕਹਿੰਦੇ ਆ। ਇਹ ਦੋ ਉਹ ਚੀਜ਼ਾਂ ਰਿਕਮੈਂਡ ਕੀਤੀਆਂ। ਤਾਂ ਜਦੋਂ ਕਾਂਗਰਸ ਸਰਕਾਰ ਨੇ ਲਾਗੂ ਕਰਨਾ ਸੀ, ਉਸ ਵੇਲੇ ਕੈਬਨਿਟ ਮੀਟਿੰਗ ਦੇ ਵਿੱਚ ਜਿਹੜੀ 2.59 ਦਾ ਜਿਹੜਾ ਰੱਦ ਕਰ ਦਿੱਤਾ ਉਹਨਾਂ ਨੇ, ਉਹ ਦੇਣਾ ਹੀ ਨਹੀਂ ਪੈਨਸ਼ਨਰ ਨੂੰ। ਤੇ ਜਿਹੜੀ ਨੋਸ਼ਨਲ ਫਿਕਸੇਸ਼ਨ ਦੇਣੀ ਸੀ ਉਹਦੇ ਨਾਲ ਇੱਕ ਮਨਪ੍ਰੀਤ, ਉਦੋਂ ਕਿਉਂਕਿ ਮਨਪ੍ਰੀਤ ਬਾਦਲ ਜੀ ਫਾਈਨੈਂਸ ਮਿਨਿਸਟਰ ਸੀਗੇ, ਉਹਨਾਂ ਨੇ ਫਾਰਮੂਲਾ ਦੇ ਦਿੱਤਾ 113% ਡੀਏ 31/12/15 ਨੂੰ, ਉਹਦੇ ਉੱਤੇ 15% ਲਾਭ ਦੇ ਦਿਓ ਉਹਨੂੰ, ਜਿਹਨੂੰ ਅਸੀਂ ਗੁਣਾਕ ਕਹਿੰਦੇ 2.4495। ਤਾਂ ਵੀ ਇਹ ਗੁਣਾਕ ਲੈ ਲਓ ਤੇ ਨੋਸ਼ਨਲ ਫਿਕਸੇਸ਼ਨ ਜੇ ਫਾਇਦਾ ਹੁੰਦਾ ਤਾਂ ਫਿਰ ਉਹ ਓਵਰ ਐਂਡ ਅਬਵ ਲੈ ਲਓ। ਤਾਂ ਇਹ ਦੋ ਚੀਜ਼ਾਂ ਦਿੱਤੀਆਂ, ਪਰ ਹੁਣ 28/11/25 ਨੂੰ ਹੁਣ ਆਣ ਕੇ 10 ਸਾਲ ਹੀ ਲਗਭਗ ਹੋ ਚੱਲੇ ਆ, ਤਾਂ ਇਸ ਮੌਜੂਦਾ ਸਰਕਾਰ ਨੇ ਉਹ ਨੋਸ਼ਨਲ ਫਿਕਸੇਸ਼ਨ ਹੀ ਵਾਪਸ ਲੈ ਲਈ ਤੇ ਕੱਲਾ ਜਿਹੜਾ 2.4495 ਦਾ ਗੁਣਾਕ ਹੀ ਪੈਨਸ਼ਨਰ ਨੂੰ ਜਿਹੜਾ ਆ ਉਹਦੇ ਨਾਲ ਰੀਫਿਕਸ ਕਰਨਾ, ਜੇ ਕਿਸੇ ਨੂੰ ਪਹਿਲਾਂ ਫਿਕਸ ਨਹੀਂ ਸੀ ਕੀਤਾ ਇਸ ਫਾਰਮੂਲੇ ਦੇ ਨਾਲ। ਇਹਨੂੰ ਕੰਸੋਲੀਡੇਟਡ ਰੇਟ ਆਫ ਫਿਕਸੇਸ਼ਨ ਕਿਹਾ। ਤਾਂ ਇਹਦੇ ਨਾਲ ਜਿਹੜੇ ਨੋਸ਼ਨਲ ਫਿਕਸੇਸ਼ਨ ਕਈਆਂ ਨੂੰ ਫਾਇਦਾ ਹੁੰਦਾ, ਜਿਹੜੇ ਲੈ ਗਏ ਸੀ ਉਹ ਵੀ ਉਹਨਾਂ ਦੀ ਬੰਦ ਕਰ ਦਿੱਤੀ। ਇੱਥੇ ਹੁਣ ਅਸੀਂ ਇਹ ਕਹਿ ਸਕਦੇ ਹਾਂ ਵੀ ਇਸ ਸਰਕਾਰ ਨੇ ਜਿਹੜਾ ਪੈਨਸ਼ਨਰ ਹੈਗੇ ਉਹਨਾਂ ਤੇ ਜਿਹੜਾ ਛੇਵਾਂ ਤਨਖਾਹ ਕਮਿਸ਼ਨ ਲਾਗੂ ਹੀ ਨਹੀਂ ਕੀਤਾ। ਦੋਏ ਗੱਲਾਂ ਰਿਕਮੈਂਡ ਕੀਤੀਆਂ, ਦੋਏ ਵਾਪਸ ਲੈ ਲਈਆਂ ਸਰਕਾਰ ਨੇ। ਇਸ ਕਰਕੇ ਇਹ ਪੈਨਸ਼ਨਰ ਦੇ ਨਾਲ ਧੋਖਾ ਹੋਇਆ ਤੇ ਛੇਵਾਂ ਤਨਖਾਹ ਕਮਿਸ਼ਨ ਲਾਗੂ ਹੀ ਨਹੀਂ ਹੋਇਆ ਉਹਨਾਂ ਤੇ, ਪਹਿਲੀ ਗੱਲ। ਦੂਸਰੀ, 2.4495 ਦੇ ਨਾਲ ਜੇ ਕੋਈ ਥੋੜੀ ਬਹੁਤੀ ਪੈਨਸ਼ਨ ਵਧੀ ਸੀ, ਉਹਦੇ ਜਿਹੜੇ ਬਕਾਏ ਸੀਗੇ ਉਹ ਵੀ 42 ਮਹੀਨਿਆਂ ਦੇ ਵਿੱਚ ਜਿਹੜੇ ਆ ਦੇਣੇ ਆ, ਕਹਿੰਦੇ ਅਪ੍ਰੈਲ 25 ਤੋਂ ਲੱਗ ਕੇ, ਅਪ੍ਰੈਲ 25 ਤੋਂ ਦੇਣੇ ਸ਼ੁਰੂ ਕਰਤੇ ਤੇ 42 ਮਹੀਨਿਆਂ ਦੇ ਵਿੱਚ ਦੇਣੇ ਆ ਜਿਨ੍ਹਾਂ ਦੀ ਉਮਰ 75 ਤੋਂ ਥੱਲੇ ਆ। 75 ਤੋਂ 85 ਵਾਲਿਆਂ ਨੂੰ 12 ਮਹੀਨਿਆਂ 'ਚ ਤੇ 85 ਤੋਂ ਉੱਪਰ ਵਾਲਿਆਂ ਨੂੰ ਉਦੋਂ 2 ਮਹੀਨਿਆਂ ਦੇ ਵਿੱਚ ਦੇ ਦਿੱਤੇ। ਇਦਾਂ ਕਰਕੇ ਉਹਨੂੰ ਵੀ ਖੋਰਾ ਲਾਇਆ। ਜਦੋਂ ਕਿ ਜੇ ਆਪਾਂ ਕਹਿ ਲਈਏ ਵੀ ਅਗਲਾ ਪੇ ਕਮਿਸ਼ਨ ਵੀ ਕਿਉਂਕਿ 10 ਸਾਲ ਹੁੰਦੇ ਆ, ਸੈਂਟਰ ਨੇ ਉਹ 8ਵਾਂ ਪੇ ਕਮਿਸ਼ਨ ਜਿਹੜਾ ਉਹਨਾਂ ਦਾ ਬਣਦਾ ਉਹ ਬਿਠਾਲ ਵੀ ਦਿੱਤਾ, ਤੇ ਜੇ ਅਸੀਂ ਮੰਗ ਕਰੀਏ 7ਵੇਂ ਪੇ ਕਮਿਸ਼ਨ ਦੀ, ਜਿਹੜੀ ਕਿ ਉਹ ਕਰਨੀ ਹੀ ਨਹੀਂ ਬਣਦੀ ਕਿਉਂਕਿ 6ਵਾਂ ਨਹੀਂ ਲਾਗੂ ਹੋਇਆ, ਤੇ ਜੇ ਹੁਣ ਕਰਦੇ ਵੀ ਆ ਤਾਂ ਉਹ 1/1/26 ਤੋਂ ਲਾਗੂ ਹੋ ਜਾਣਾ, ਤਾਂ ਏਰੀਅਰ ਪਿਛਲੇ ਜਿਹੜੇ ਆ ਉਹ ਵੀ ਜਾ ਕੇ ਸਾਡੇ ਦਸੰਬਰ 28 ਚ ਜਾ ਕੇ ਮੁੱਕਣੇ ਆ। ਮਤਲਬ ਇਹ ਸਰਕਾਰ ਨੇ ਇੰਨਾ ਪੈਨਸ਼ਨਰਾਂ ਨਾਲ ਧੋਖਾ ਕੀਤਾ। ਨਾਲ ਹੁਣ ਪੈਨਸ਼ਨਰਾਂ ਨੂੰ ਜਿਹੜਾ ਡੀਏ ਜਿਹੜਾ ਆ ਐਟ ਪਾਰ ਪੈਰਿਟੀ ਚਾਹੀਦੀ ਆ ਸੈਂਟਰ ਦੇ ਪੈਨਸ਼ਨਰਾਂ ਦੇ ਬਰਾਬਰ ਜਾਂ ਮੁਲਾਜ਼ਮਾਂ ਦੇ ਬਰਾਬਰ, ਹੁਣ 16% ਜਿਹੜਾ ਆ ਡੀਏ ਘੱਟ ਦਿੱਤਾ ਜਾ ਰਿਹਾ। ਤੇ ਇਸ ਤਰ੍ਹਾਂ ਪੈਨਸ਼ਨਰ ਜਿਹੜੇ ਹੈਗੇ ਆ ਉਹ ਇਸ ਵੇਲੇ ਘਾਟੇ ਵਾਲੀ ਪੈਨਸ਼ਨ ਓਲਡ ਪੈਨਸ਼ਨ ਸਕੀਮ ਅਧੀਨ ਵੀ ਲੈ ਰਹੇ ਆ, ਮਤਲਬ ਘਾਟੇ ਵਾਲੀ ਪੈਨਸ਼ਨ ਲੈ ਰਹੇ ਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਲੱਗਦਾ ਵੀ ਜਿਹੜੀਆਂ ਸਰਕਾਰਾਂ ਜਿੱਧਰ ਨੂੰ ਵਧ ਰਹੀਆਂ, ਜਿੱਥੇ NPS ਜਿਹੜੀ ਆ ਜਿਹਦੇ ਨਾਲ ਨਾ ਮਾਤਰ ਪੈਨਸ਼ਨ ਮਿਲੂਗੀ ਜਾਂ UPS, ਉਹਦੇ ਵਿੱਚ ਵੀ ਜਿਹੜੀ ਆ ਮੁਲਾਜ਼ਮਾਂ ਨੂੰ ਜਦੋਂ ਪੈਨਸ਼ਨਰ ਬਣਨਗੇ ਉਹਨਾਂ ਨੂੰ ਘਾਟਾ ਹੋਊਗਾ। ਤਾਂ ਇਹ ਓਵਰਆਲ ਅਸੀਂ ਕਹਿ ਸਕਦੇ ਹਾਂ ਕਿ ਸਰਕਾਰ ਜਿਹੜੀ ਆ ਉਹ ਪੈਨਸ਼ਨਰਾਂ ਨੂੰ ਬੋਝ ਸਮਝਦੀ ਆ, ਚਾਹੇ ਕੇਂਦਰ ਦੀ ਆ ਤੇ ਚਾਹੇ ਰਾਜ ਸਰਕਾਰ ਆ, ਤੇ ਪੈਨਸ਼ਨਾਂ ਜਿਹੜੀਆਂ ਘਟਾਈਆਂ ਜਾ ਰਹੀਆਂ। ਤਾਂ ਪੈਨਸ਼ਨਰ ਜਿਹੜੇ ਆ ਇਹਦੇ ਲਈ ਹੁਣ ਆਪਣੇ ਆਪਣੇ ਹਿਸਾਬ ਦੇ ਨਾਲ ਮੁਲਾਜ਼ਮਾਂ ਨਾਲ ਰਲ ਕੇ ਵੀ ਸਰਕਾਰ ਦੇ ਕੋਲ ਆਵਾਜ਼ ਉਠਾ ਰਹੇ ਆ ਤੇ ਨਾਲ ਆਪਣੇ ਤੌਰ ਤੇ ਵੀ ਇਕੱਲੇ ਵੀ ਜਿਹੜੇ ਆਵਾਜ਼ ਉਠਾ ਰਹੇ ਆ। ਤੇ ਇਸ ਤਰ੍ਹਾਂ ਸਰਕਾਰ ਜਿਹੜੀ ਆ ਉਹਨੂੰ ਬੇਨਤੀ ਕਰ ਰਹੇ ਆ ਕਿ ਸਾਡੇ ਮਸਲੇ ਜਿਹੜੇ ਆ ਹੱਲ ਕਰੋ।
ਜੀ ਜੀ ਰਮਨ ਜੀ, ਇੱਕ ਦੱਸਿਓ ਵੀ ਦੇਸ਼ ਭਰ ਦੇ ਵਿੱਚ ਕੋਈ ਇਸ ਕਿਸਮ ਦਾ ਕੋਈ ਅੰਦੋਲਨ ਸਮੁੱਚੇ ਦੇਸ਼ ਦਾ ਕੋਈ ਪੈਨਸ਼ਨਰਾਂ ਦਾ ਕੋਈ ਚੱਲਦਾ, ਕੋਈ ਕਿਤੇ ਨਜ਼ਰ ਆ ਰਿਹਾ?
ਹਾਂਜੀ ਰਾਣਾ ਜੀ।
ਹਾਂਜੀ, ਪਿੱਛੇ ਜੇ ਵੀ ਕਿਉਂਕਿ ਸੈਂਟਰ ਆਲ ਇੰਡੀਆ ਲੈਵਲ ਦੇ ਉੱਤੇ ਪੈਨਸ਼ਨਾਂ ਦਾ ਸੰਗਠਨ ਬਣਿਆ ਹੈ, ਜਿਹੜਾ ਦਿੱਲੀ ਜਾ ਕੇ ਡੈਮੋਨਸਟ੍ਰੇਸ਼ਨ ਕਰਕੇ ਆਇਆ ਹੈ, ਲਗਾਤਾਰ ਉਹ ਜਿਹੜਾ ਸੰਘਰਸ਼ ਦੇ ਮੈਦਾਨ ਦੇ ਵਿੱਚ ਹੈ। ਉਹਦੇ ਵਿੱਚ ਸਾਡੇ ਪੰਜਾਬ ਦੇ ਅੰਦਰੋਂ ਵੀ ਜਿਹੜੀ ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਤੇ ਜਿਹੜੀ ਦੂਜੀ ਹੈ, ਦੂਜਾ ਕਰਮਚਾਰੀ ਸੰਗਠਨ ਹੈ ਇਹਨਾਂ ਦਾ ਪੈਨਸ਼ਨ ਦਾ, ਉਹ ਦੋਨੇ ਉਸ ਸੰਗਠਨਾਂ ਦੇ ਵਿੱਚ ਸ਼ਾਮਲ ਹੈ ਆਲ ਇੰਡੀਆ ਲੈਵਲ ਦੇ ਵਿੱਚ।
ਜੀ, ਬਹੁਤ ਬਹੁਤ ਸ਼ੁਕਰੀਆ ਜੀ ਦੋਨੋਂ ਮਹਿਮਾਨਾਂ ਦਾ, ਤੁਸੀਂ Sangram TV ਨਾਲ ਜੁੜੇ, ਸ਼ੁਕਰੀਆ ਜੀ।
ਧੰਨਵਾਦ ਜੀ।
ਧੰਨਵਾਦ, ਧੰਨਵਾਦ।
ਤੁਸੀਂ ਦੇਖ ਰਹੇ ਹੋ Sangram TV, ਗੱਲ ਕਰੀਏ ਸੰਗਰਾਮਾਂ ਦੀ।